ਪੰਜਾਬ ਸਰਕਾਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਤੇ ਪੰਜਾਬ ਦੇ ਸਾਬਕਾ ਵਜ਼ੀਰ Bikram Singh Majithia ਦੇ ਮਾਮਲਿਆਂ ਦੀ ਜਾਂਚ ਕਰ ਰਹੀ ਐਸਆਈਟੀ ਦੀ ਇੱਕ ਵਾਰ ਫਿਰ ਜਿਹੜਾ ਵਾ ਮੁਖੀ ਬਦਲ ਦਿੱਤਾ। ਕੁੱਲ ਮਿਲਾ ਕੇ ਕਹਿ ਸਕਦੇ ਕਿ ਹੁਣ ਤੱਕ Bikram Singh Majithia ਦੇ ਮਸਲੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੰਜਵੀਂ ਐਸਆਈਟੀ ਮਸਲਨ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ। ਹੁਣ ਐਸਆਈਟੀ ਦੇ ਜਿਹੜੇ ਮੁਖੀ ਆ ਆਈਪੀਐਸ ਅਧਿਕਾਰੀ ਵਰੁਣ ਸ਼ਰਮਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਤੇ ਪੰਜਾਬ ਦੇ ਸਾਬਕਾ ਵਜ਼ੀਰ Bikram Singh Majithia ਖਿਲਾਫ ਨਸ਼ਿਆਂ ਦੇ ਮਾਮਲੇ 'ਚ ਜਾਂਚ ਢਿੱਲੀ ਰਫ਼ਤਾਰ ਨਾਲ ਅੱਗੇ ਵਧਣ ਕਾਰਨ ਆਲੋਚਨਾ ਦਾ ਸਾਹਮਣਾ ਕਰ ਰਹੀ ਹੈ। ਪੰਜਾਬ ਪੁਲਿਸ ਨੇ ਅੱਜ ਵਿਸ਼ੇਸ਼ ਜਾਂਚ ਟੀਮ ਮਤਲਬ ਐਸਆਈਟੀ ਦੇ ਮੁਖੀ ਅਤੇ ਉਸ ਦੇ ਦੋ ਹੋਰ ਮੈਂਬਰਾਂ ਨੂੰ ਮੁੜ ਬਦਲ ਦਿੱਤਾ ਹੈ। ਕਾਂਗਰਸ ਸਰਕਾਰ ਦੌਰਾਨ ਦਸੰਬਰ ਵੀਹ ਸੌ ਇੱਕੀ ਵੇਲੇ Bikram Singh Majithia ਖਿਲਾਫ ਦਰਜ ਮਾਮਲੇ ਲਈ ਬਣਾਈ ਗਈ ਜਾਂਚ ਕਮੇਟੀ ਦੀ ਗੱਲ ਕਰੀਏ ਤਾਂ ਇੱਕ ਹੁਣ ਫਿਰ ਨਵੀਂ ਸਿੱਟ ਬਣਾਈ ਗਈ ਹੈ। ਇਹ ਸਿੱਟ ਪੰਜਵੀਂ ਸਿੱਟ ਦੇ ਤੌਰ ਤੇ ਜਾਣੀ ਜਾਵੇਗੀ। ਨਵੀਂ ਸਿੱਟ ਦੇ ਗਠਨ ਸੰਬੰਧੀ ਜਿਹੜੀ ਕਾਪੀ ਆ ਉਹ ਵੀ ਸਾਹਮਣੇ ਆ ਚੁੱਕੀ ਹੈ ਕਿ ਜਾਂਚ ਬਿਊਰੋ ਦੇ ਡਾਇਰੈਕਟਰ ਦੇ ਦਫ਼ਤਰ ਨੇ ਐਫ ਆਈ ਆਰ ਨੰਬਰ ਦੋ ਓਬਲੀਕ ਵੀਹ ਸੌ ਇੱਕੀ ਦੇ ਮਾਮਲੇ ਦੀ ਜਾਂਚ ਲਈ ਪ੍ਰਸ਼ਾਸਕੀ ਆਧਾਰ ਉੱਤੇ ਸਿੱਟ ਦਾ ਮੁੜ ਤੋਂ ਗਠਨ ਕੀਤਾ ਹੈ। ਹੁਕਮਾਂ ਮੁਤਾਬਕ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਥਾਂ ਹੁਣ ਏਆਈਜੀ ਪ੍ਰੋਵੀਜ਼ਨਿੰਗ ਵਰੁਣ ਸ਼ਰਮਾ, ਜੋ ਪਟਿਆਲਾ ਦੇ ਐਸਐਸਪੀ ਰਹਿ ਚੁੱਕੇ ਨੇ, ਹੁਣ ਉਹ ਪਹਿਲਾਂ ਸੈੱਟ ਸਿੱਟ ਦੇ ਮੈਂਬਰ ਸਨ ਤੇ ਹੁਣ ਉਹਨਾਂ ਨੂੰ ਸਿੱਟ ਦਾ ਮੁਖੀ ਥਾਪਿਆ ਗਿਆ ਹੈ। ਇਸ ਤੋਂ ਇਲਾਵਾ ਇਸ ਨਵੀਂ ਐਸਆਈਟੀ ਜਿਹਦੀ ਹੁਣ ਅਗਵਾਈ ਆਈਪੀਐਸ ਆਫੀਸਰ ਵਰੁਣ ਸ਼ਰਮਾ ਕਰਨਗੇ, ਉਹਨਾਂ ਦੇ ਨਾਲ ਦੋ ਜਿਹੜੇ ਹੋਰ ਮੈਂਬਰ ਸ਼ਾਮਲ ਕੀਤੇ ਗਏ ਨੇ, ਉਹਨਾਂ ਵਿੱਚ ਤਰਨਤਾਰਨ ਦੇ ਐਸਐਸਪੀ ਅਭਿਮਨਿਊ ਰਾਣਾ ਅਤੇ ਐਸਪੀ ਐਨਆਰਆਈ ਮਾਮਲੇ ਪਟਿਆਲਾ ਦੇ ਅਧਿਕਾਰੀ ਗੁਰਬੰਸ ਸਿੰਘ ਬੈਂਸ ਨੂੰ ਮੈਂਬਰ ਬਣਾਇਆ ਗਿਆ। ਮਤਲਬ ਤਿੰਨ ਐਸਆਈਟੀ ਦੇ ਮੈਂਬਰ ਹੋਣਗੇ, ਜਿਨ੍ਹਾਂ ਵਿੱਚ ਵਰੁਣ ਸ਼ਰਮਾ ਐਸਆਈਟੀ ਦੇ ਮੁਖੀ ਹੋਣਗੇ, ਜਦਕਿ ਤਰਨਤਾਰਨ ਦੇ ਐਸਐਸਪੀ ਅਭਿਮਨਿਊ ਰਾਣਾ ਅਤੇ ਐਨਆਰਆਈ ਮਾਮਲੇ ਪਟਿਆਲਾ ਪੁਲਿਸ ਦੇ ਐਸਪੀ ਗੁਰਬੰਸ ਸਿੰਘ ਬੈਂਸ ਨੂੰ ਮੈਂਬਰ ਥਾਪਿਆ ਗਿਆ। ਦਿਲਚਸਪ ਗੱਲ ਹੈ ਕਿ ਪਹਿਲਾਂ ਦੀਆਂ ਸਾਰੀਆਂ ਸਿੱਟ ਦੀ ਅਗਵਾਈ ਡੀਆਈਜੀ ਰੈਂਕ ਜਾਂ ਉਸ ਤੋਂ ਉੱਪਰ ਵਾਲੇ ਅਹੁਦੇ ਦੇ ਅਧਿਕਾਰੀ ਕਰਦੇ ਸੀ, ਪਰ ਹੁਣ ਪਹਿਲੀ ਵਾਰ ਇੱਕ ਐਸਪੀ ਰੈਂਕ ਦੇ ਅਧਿਕਾਰੀ ਨੂੰ ਇਹ ਜ਼ਿੰਮਾ ਦਿੱਤਾ ਗਿਆ ਹੈ। ਦਾ ਟ੍ਰਿਬਿਊਨ ਦੇ ਪਟਿਆਲਾ ਤੋਂ ਪੱਤਰਕਾਰ ਅਮਨ ਸੂਦ ਹੋਣਾ ਦੀ ਪ੍ਰਕਾਸ਼ਿਤ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ, ਉਹਦੇ 'ਚ ਇਹ ਵੀ ਜ਼ਿਕਰ ਕੀਤਾ ਗਿਆ ਕਿ Bikram Singh Majithia ਖਿਲਾਫ ਲੱਗੇ ਦੋਸ਼ਾਂ ਦੀ ਜਾਂਚ ਲਈ ਸਭ ਤੋਂ ਪਹਿਲਾਂ ਏਆਈਜੀ ਬਲਰਾਜ ਸਿੰਘ ਦੀ ਅਗਵਾਈ ਹੇਠ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਸੀ। ਸੂਬੇ ਵਿੱਚ aam aadmi party ਦੀ ਸਰਕਾਰ ਬਣਨ ਮਗਰੋਂ ਏਆਈਜੀ ਬਲਰਾਜ ਸਿੰਘ ਦੀ ਥਾਂ ਡੀਆਈਜੀ ਰਾਹੁਲ ਐਸ ਨੂੰ ਐਸਆਈਟੀ ਦਾ ਨਵਾਂ ਮੁਖੀ ਥਾਪਿਆ ਗਿਆ ਸੀ। ਉਂਝ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਮਜੀਠੀਆ ਖਿਲਾਫ ਚਲਾਨ ਪੇਸ਼ ਕਰਨ ਵਿੱਚ ਹੁਣ ਤੱਕ ਨਾਕਾਮ ਰਹੀ ਹੈ। ਮਈ ਵੀਹ ਸੌ ਤੇਈ ਵਿੱਚ ਪਟਿਆਲਾ ਰੇਂਜ ਦੇ ਆਈਜੀ ਇੰਸਪੈਕਟਰ ਜਨਰਲ ਰੈਂਕ ਦੇ ਅਧਿਕਾਰੀ ਐਮ ਐਸ ਸ਼ੀਨਾ ਨੂੰ ਸਿੱਟ ਦਾ ਨਵੀਂ ਨਵਾਂ ਮੁਖੀ ਥਾਪਿਆ ਗਿਆ ਸੀ। ਸ਼ੀਨਾ ਨੂੰ ਵਧੀਕ ਡੀਜੀਪੀ ਵਜੋਂ ਤਰੱਕੀ ਦਿੱਤੇ ਜਾਣ ਤੋਂ ਬਾਅਦ ਉਹ ਦਸੰਬਰ ਵੀਹ ਸੌ ਚੌਵੀ ਵਿੱਚ ਆਪਣੀ ਸੇਵਾ ਮੁਕਤੀ ਤੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਮੁਖੀ ਰਹੇ ਸੀ। ਜਨਵਰੀ ਵੀਹ ਸੌ ਪੱਚੀ ਵਿੱਚ ਪੰਜਾਬ ਸਰਕਾਰ ਵੱਲੋਂ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਹੇਠ ਇੱਕ ਹੋਰ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਸੀ। ਇਸ ਤਿੰਨ ਮੈਂਬਰੀ ਸਿੱਟ ਵਿੱਚ ਪਟਿਆਲਾ ਦੇ ਉਸ ਸਮੇਂ ਤਤਕਾਲੀ ਐਸਐਸਪੀ ਵਰੁਣ ਸ਼ਰਮਾ ਅਤੇ ਧੂਰੀ ਦੇ ਐਸਪੀ ਜਗੇਸ਼ ਸ਼ਰਮਾ ਨੂੰ ਇਸ ਦਾ ਮੈਂਬਰ ਬਣਾਇਆ ਗਿਆ ਸੀ। ਤੇ ਹੁਣ ਸਿੱਟ ਨੇ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਮਗਰੋਂ Bikram Singh Majithia ਤੋਂ ਮਾਰਚ ਮਹੀਨੇ ਵਿੱਚ ਲਗਾਤਾਰ ਦੋ ਦਿਨ ਅੱਠ ਅੱਠ ਘੰਟੇ ਤੱਕ ਪੁੱਛਗਿੱਛ ਕੀਤੀ ਗਈ ਸੀ। ਇਸ ਤੋਂ ਪਹਿਲਾਂ ਮਜੀਠੀਆ ਨੇ ਦਾਅਵਾ ਕੀਤਾ ਸੀ ਕਿ ਉਹ ਬੇਕਸੂਰ ਹੈ ਅਤੇ ਪੁਲਿਸ ਕੋਲ ਉਹਨਾਂ ਖਿਲਾਫ ਕੋਈ ਸਬੂਤ ਨਹੀਂ ਹੈ, ਜਿਸ ਕਾਰਨ ਉਹ ਕੋਈ ਚਲਾਨ ਪੇਸ਼ ਨਹੀਂ ਕਰ ਸਕੇ। ਤੇ ਹੁਣ ਪੰਜਾਬ ਸਰਕਾਰ ਵੱਲੋਂ ਨਵੀਂ ਐਸਆਈਟੀ ਬਣਾ ਦਿੱਤੀ ਗਈ ਹੈ। ਵਰੁਣ ਸ਼ਰਮਾ, ਜੋ ਪਹਿਲਾਂ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਵਾਲੀ ਸਿੱਟ ਦੇ ਮੈਂਬਰ ਸਨ, ਉਹਨਾਂ ਨੂੰ ਹੁਣ ਸਿੱਟ ਦਾ ਨਵਾਂ ਮੁਖੀ ਥਾਪਿਆ ਗਿਆ। ਵਰੁਣ ਸ਼ਰਮਾ ਦੇ ਨਾਲ ਆਈਪੀਐਸ ਅਧਿਕਾਰੀ ਅਭਿਮਨੂ ਰਾਣਾ, ਜੋ ਇਸ ਸਮੇਂ ਐਸਐਸਪੀ ਤਰਨਤਾਰਨ ਅਤੇ ਪਟਿਆਲਾ ਪੁਲਿਸ ਦੇ ਵਿੱਚ ਐਨਆਰਆਈ ਮਾਮਲਿਆਂ ਦੇ ਇੰਚਾਰਜ ਐਸਪੀ ਰੈਂਕ ਦੇ ਅਧਿਕਾਰੀ, ਉਹਨਾਂ ਨੂੰ ਇਸ ਸਿੱਟ ਦਾ ਮੁਖੀ ਬਣਾਇਆ ਗਿਆ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ Bikram Singh Majithia ਖਿਲਾਫ ਹੁਣ ਤੱਕ ਪੰਜ ਐਸਆਈਟੀ ਬਣ ਚੁੱਕੀ ਆ, ਲੇਕਿਨ Bikram Singh Majithia ਦੇ ਦੋਸ਼ਾਂ ਮੁਤਾਬਕ ਹੈ ਕਿ ਉਹਨਾਂ ਨੂੰ ਬਦਲਾਖੋਰੂ ਸਿਆਸਤ ਦੇ ਤਹਿਤ ਹੀ ਫਸਾਇਆ ਗਿਆ, ਜਦ ਕਿ ਹੁਣ ਤੱਕ ਐਸਆਈਟੀ ਜਿਹੜੀ ਆ ਚਲਾਨ ਵੀ ਨਹੀਂ ਪੇਸ਼ ਕਰ ਸਕੀ। ਔਰ ਦੂਜੀ ਸਭ ਤੋਂ ਵੱਡੀ ਗੱਲ ਆ ਕਿ ਉਹਨਾਂ ਦੇ ਖਿਲਾਫ ਕੋਈ ਸਬੂਤ ਨਹੀਂ ਆ। ਜੋ ਕਾਨੂੰਨੀ ਮਾਹਿਰ ਆ ਜਾਂ ਪੁਲਿਸ ਦੇ ਜਿਹੜੇ ਵੱਡੇ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਸੀ, ਉਹਦੇ 'ਚ ਜਿਹੜੀ ਸੈਕਸ਼ਨ ਸਤਾਈ ਲਗਾਈ ਗਈ ਆ, ਉਸ ਸੈਕਸ਼ਨ ਸਤਾਈ ਦਾ ਅਗਰ ਹਵਾਲਾ ਦਿੱਤਾ ਜਾਵੇ ਤਾਂ ਤੇ ਲਾਜ਼ਮੀ ਤੌਰ ਤੇ ਇੰਡੀਆ ਦੇ ਵਿੱਚ ਘੱਟ ਹੀ ਅਜਿਹੇ ਕੇਸ ਹੋਣਗੇ ਜਿਸ ਕੇਸ ਵਿੱਚ ਧਾਰਾ ਸਤਾਈ ਲਾਈ ਗਈ ਆ, ਔਰ ਉਸ ਧਾਰਾ ਸਤਾਈ ਨੂੰ ਹਾਲੇ ਤੱਕ ਇੰਡੀਆ ਦੀ ਅਗਰ ਗੱਲ ਕੀਤੀ ਜਾਵੇ, ਜਿੰਨਾ ਵੀ ਲੋਕਾਂ ਦੇ ਖਿਲਾਫ ਸੈਕਸ਼ਨ ਸਤਾਈ ਲੱਗਾ, ਉਸ ਮਸਲੇ ਦੇ ਵਿੱਚ ਕਿਸੇ ਵੀ ਸਟੇਟ ਦੀ ਪੁਲਿਸ ਜਿੱਥੇ ਜਿੱਥੇ ਇਸ ਸੈਕਸ਼ਨ ਨੂੰ ਵਰਤਿਆ ਗਿਆ, ਉੱਥੋਂ ਦੀ ਪੁਲਿਸ ਉਸ ਸਤਾਈ ਧਾਰਾ ਨੂੰ ਜਿਹੜੀ ਆ ਉਸ ਦੇ ਤਹਿਤ ਕਿਸੇ ਵੀ ਜਿਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਸਜ਼ਾ ਹੀ ਦਵਾ ਨਹੀਂ ਸਕੀ। ਤੇ ਇਹੋ ਹਾਲਾਤ ਪੰਜਾਬ ਪੁਲਿਸ ਦੇ ਬਣੇ ਹੋਏ ਜਾਂ ਪੰਜਾਬ ਸਰਕਾਰ ਦੇ ਬਣੇ ਹੋਏ ਕਿ ਜਿਹੜਾ ਸੈਕਸ਼ਨ ਸਤਾਈ ਆ, ਉਸ ਸਤਾਈ ਨੂੰ ਪੰਜਾਬ ਪੁਲਿਸ ਵੱਲੋਂ ਜਾਂ ਜਿੰਨੀਆਂ ਵੀ ਹੁਣ ਤੱਕ ਐਸਆਈਟੀ ਬਣੀਆਂ ਨੇ ਜਾਂ ਹੁਣ ਜਿਹੜੀ ਪੰਜਵੀਂ ਐਸਆਈਟੀ ਬਣੀ ਆ, ਉਸ ਸੈਕਸ਼ਨ ਸਤਾਈ ਨੂੰ ਐਸਟੈਬਲਿਸ਼ ਕਰਨਾ ਹੀ ਇੱਕ ਆਪਣੇ ਆਪ 'ਚ ਚੰਦਰਮਾ ਤੇ ਪਹੁੰਚਣ ਦੀ ਵਾਲੀ ਗੱਲ ਹੋਵੇਗੀ। ਉਧਰ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ Bikram Singh Majithia ਹੁਣਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਪੰਜਵੀਂ ਐਸਆਈਟੀ ਬਣਾਉਣ ਦੇ ਮਸਲੇ ਦੇ ਵਿੱਚ ਪੰਜਾਬ ਸਰਕਾਰ ਨੂੰ ਘੇਰਿਆ। Bikram Singh Majithia ਹੋਣੀ ਕਹਿੰਦੇ ਕਿ ਮੇਰੇ ਉੱਤੇ ਬੇਬੁਨਿਆਦ ਕੇਸ ਵਿੱਚ ਪੰਜਵੀਂ ਐਸਆਈਟੀ ਬਣਾਈ ਗਈ ਆ। bhagwant mann ਜੀ, ਤੁਹਾਡੀ ਬੁਖਲਾਹਟ ਸਾਫ਼ ਨਜ਼ਰ ਆ ਰਹੀ ਆ। ਹੁਣ ਤੁਸੀਂ ਐਸਆਈਟੀ ਦੇ ਚੇਅਰਮੈਨ ਆਪਣੇ ਬਣੋ, ਨਾਲ ਵਿਭਵ ਕੁਮਾਰ ਅਤੇ ਵਿਜੇ ਨਈਅਰ ਵਰਗਿਆਂ ਨੂੰ ਐਸਆਈਟੀ ਦੇ ਮੈਂਬਰ ਬਣਾਓ ਤੇ ਮੇਰੇ ਖਿਲਾਫ ਚਲਾਨ ਪੇਸ਼ ਕਰੋ। ਉਹਨਾਂ ਇਹ ਵੀ ਲਿਖਿਆ ਕਿ ਕਦੀ ਤੁਸੀਂ ਮੇਰੇ ਖਿਲਾਫ ਸਰਚ ਵਾਰੰਟ ਲੈਣ ਦੀ ਕੋਸ਼ਿਸ਼ ਕਰਦੇ ਹੋ bhagwant mann ਜੀ, ਜਿਹੜਾ ਮਰਜ਼ੀ ਪਰਚਾ ਪਾ ਲਿਓ, ਮਜੀਠੀਏ ਨੂੰ ਤੁਸੀਂ ਚੁੱਪ ਨਹੀਂ ਕਰਾ ਸਕਦੇ। ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਕੇਸ ਚੋਂ ਵੀ ਬਾਹਰ ਆਵਾਂਗਾ। ਇਹ Bikram Singh Majithia ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ, ਚਾਹੇ ਫੇਸਬੁੱਕ ਚਾਹੇ ਟਵਿੱਟਰ ਤੇ, ਉਹਦੇ 'ਚ ਇਹ ਵੱਡੀਆਂ ਜਿਹੜੀਆਂ ਨੇ ਉਹ ਗੱਲਾਂ ਲਿਖੀਆਂ ਨੇ ਤੇ ਨਾਲ ਇੱਕ ਵੀਡੀਓ ਮੈਸੇਜ ਵੀ ਪਾਇਆ। ਲੇਕਿਨ ਜਿਹੜੇ ਉਹਨਾਂ ਨੇ ਸਵਾਲ ਖੜੇ ਕੀਤੇ ਨੇ, ਇੱਕ ਵਾਰ ਫਿਰ ਉਹ ਕਹਿੰਦੇ ਨੇ ਕਿ ਮੇਰੇ ਉੱਤੇ ਬੇਬੁਨਿਆਦ ਕੇਸ ਵਿੱਚ ਪੰਜਵੀਂ ਐਸਆਈਟੀ ਬਣਾਈ ਹੈ। bhagwant mann ਜੀ, ਤੁਹਾਡੀ ਬੁਖਲਾਹਟ ਸਾਫ਼ ਨਜ਼ਰ ਆ ਰਹੀ ਹੈ। ਹੁਣ ਤੁਸੀਂ ਐਸਆਈਟੀ ਦੇ ਚੇਅਰਮੈਨ ਆਪ ਬਣੋ ਅਤੇ ਉਸ ਵਿੱਚ ਮੈਂਬਰ ਵੈਭਵ ਕੁਮਾਰ ਅਤੇ ਨਿਜ਼ੇ ਅਤੇ ਵਿਜੇ ਨਾਇਰ ਵਰਗਿਆਂ ਨੂੰ ਐਸਆਈਟੀ ਦੇ ਮੈਂਬਰ ਬਣਾਓ ਤੇ ਮੇਰੇ ਖਿਲਾਫ ਚਲਾਨ ਪੇਸ਼ ਕਰੋ। ਕਦੀ ਤੁਸੀਂ ਮੇਰੇ ਖਿਲਾਫ ਸਰਚ ਵਾਰੰਟ ਲੈਣ ਦੀ ਕੋਸ਼ਿਸ਼ ਕਰਦੇ ਹੋ bhagwant mann ਜੀ, ਜਿਹੜਾ ਮਰਜ਼ੀ ਪਰਚਾ ਪਾ ਲਿਓ, ਮਜੀਠੀਏ ਨੂੰ ਤੁਸੀਂ ਚੁੱਪ ਨਹੀਂ ਕਰਾ ਸਕਦੇ। ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਕੇਸ ਚੋਂ ਵੀ ਬਾਹਰ ਆਵਾਂਗਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।